ਦਾਦੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਾ ਆਇਆ ਨੂੰਹ ਦੇ Peke?
ਹਾਂਜੀ ਦਾਦੀ, ਜਾ ਆਏ।
ਚੱਲ ਵਧੀਆ ਪੁੱਤ, ਹਫ਼ਤੇ 10 ਦਿਨ ਬਾਅਦ ਇਹਦਾ ਗੇੜਾ ਲਵਾਇਆ ਕਰ। ਪੇਕੀਂ ਜਾ ਕੇ ਧੀਆਂ ਦੀ ਥਕਾਨ ਲਹਿ ਜਾਂਦੀ ਏ।
ਲੈ ਬੀਬੀ, ਕਿੱਥੇ ਥਕਾਨ ਲਹਿੰਦੀ ਐ ਇਹਨਾਂ ਦੀ? ਹਜੇ ਪਹੁੰਚੀ ਮਗਰੋਂ ਆ, ਕੰਮ ਪਹਿਲਾਂ ਪੁੱਛਣ ਬਹਿ ਗਈ ਮੰਮੀ ਤੋਂ। ਅਖੇ ਕੀ ਰਹਿੰਦਾ, ਕੀ ਕਰਨਾ, ਕੱਪੜੇ ਤਾਂ ਨਹੀਂ ਧੋਣ ਵਾਲੇ? ਰਸੋਈ ਦੇ ਸਾਰੇ ਭਾਂਡੇ ਖਿਲਾਰ ਕੇ ਬਹਿ ਗਈ, ਅਖੇ ਸਾਫ਼ ਕਰ ਦਵਾਂ। ਫਿਰ ਕਦੀ ਕੱਪੜਿਆਂ ਦੀਆਂ ਤਹਿਆਂ ਲਾ, ਕਦੀ ਕੁਛ, ਹਟੀ ਨਹੀਂ ਬੀਬੀ ਇਹ ਤਾਂ। ਥਕਾਨ ਤਾਂ ਛੱਡੋ ਬੀਬੀ, ਐਂ ਲੱਗਿਆ ਜਿੱਦਾਂ ਚਿਰਾਂ ਪਿੱਛੋਂ ਹੁਣੀ ਤਰੋ ਤਾਜ਼ਾ ਹੋਈ ਹੋਵੇ।
ਪੁੱਤ, Peke ਜਾ ਕੇ ਧੀਆਂ ਦੀ ਥਕਾਨ ਆਰਾਮ ਕਰਨ ਨਾਲ ਨਹੀਂ, ਸਗੋਂ ਮਾਂ ਦੇ ਨਾਲ ਕੰਮ ਕਰਾ ਕੇ ਲਹਿੰਦੀ ਏ। ਕੁੜੀਆਂ ਨੂੰ ਹਮੇਸ਼ਾ ਇਹੀ ਲੋਭ ਹੁੰਦਾ ਕਿ ਜੇ ਮੈਂ 4 ਦਿਨ ਆਈ ਆਂ ਨਾ, ਤਾਂ ਮਾਂ ਨੂੰ ਸੁੱਖ ਦੇਵਾਂ। ਧੀਆਂ ਦੀ ਇਹ ਥਕਾਨ ਸਰੀਰਾਂ ਦੀ ਨਹੀਂ ਹੁੰਦੀ ਪੁੱਤ, ਇਹ ਉਹਨਾਂ ਦੇ ਮਨਾਂ ਦੀ ਥਕਾਨ ਹੁੰਦੀ ਏ। ਧੋ ਸਵਾਰ ਕੇ ਚਾਦਰਾਂ ਵਿਛਾਉਂਦਿਆਂ, ਰਸੋਈ 'ਚ ਭਾਂਡੇ ਟਿਕਾਉਂਦਿਆਂ, ਪੇਟੀ 'ਚ ਪੁਰਾਣੇ ਸੂਟ, ਬਿਸਤਰੇ ਸਵਾਰ ਸਵਾਰ ਕੇ ਰੱਖਦਿਆਂ, ਮਾਵਾਂ ਤੇ ਧੀਆਂ ਜਦੋਂ ਗੱਲਾਂ ਕਰਦੀਆਂ ਨਾ, ਤਾਂ ਸਮਾਨ ਤੇ ਪਈ ਧੂੜ ਸਾਫ਼ ਕਰਨ ਦੇ ਨਾਲ ਨਾਲ ਆਪਣੇ ਮਨਾਂ 'ਚ ਲੱਗੇ ਇੱਕ ਦੂਜੇ ਦੇ ਫਿਕਰਾਂ ਦੇ ਜਾਲੇ ਵੀ ਸਾਫ਼ ਕਰਦੀਆਂ ਨੇ। ਪੁੱਤ, ਧੀਆਂ ਲਈ Peke ਉਹ ਬੈਂਕ ਹੁੰਦੀ ਏ ਜਿੱਥੇ ਉਹ ਆਪਣੇ ਦੁੱਖ, ਤਕਲੀਫ਼, ਚਾਅ ਤੇ ਰੀਝਾਂ ਬੇਫ਼ਿਕਰ ਹੋ ਕੇ ਜਮ੍ਹਾਂ ਕਰਵਾ ਦਿੰਦੀਆਂ ਤੇ ਦਿਲਾਂ ਦਾ ਇਹ ਸਾਰਾ ਭਾਰ ਲਾਹ ਕੇ ਬਦਲੇ 'ਚ ਪਿਆਰ ਤੇ ਆਪਣਾਪਨ ਲੈ ਜਾਂਦੀਆਂ ਨੇ।